ਬਾਈ ਅਪ੍ਰੈਲ ਨੂੰ ਪਹਿਲਗਾਮ ਵਿਖੇ ਜਿਹੜੀ ਪਾਕਿਸਤਾਨ ਘੁਸਪੈਠੀ ਅੱਤਵਾਦੀਆਂ ਵੱਲੋਂ ਸੈਲਾਨੀਆਂ ਤੇ ਇੱਕ ਸੈਰ ਕਰਨ ਗਏ ਨਿਹੱਥੇ ਲੋਕਾਂ ਤੇ ਉਹਨਾਂ ਦੀ ਇਨਸਾਨੀਅਤ ਤੋਂ ਗਿਰੀ ਹੋਈ ਘਟਨਾ ਕੀਤੀ ਹੈ, ਉਹਨਾਂ ਦਾ ਜਾਨ ਚਲੀ ਗਈ ਹੈ, ਉਹਨਾਂ ਦੀ ਹੱਤਿਆ ਕੀਤੀ ਹੈ। ਇਹ ਇੱਕ ਇਨਸਾਨੀਅਤ ਤੋਂ ਗਿਰੀ ਹੋਈ ਕਰਤੂਤ ਹੈ, ਕਲੰਕਿਤ ਕਰਨ ਵਾਲੀ ਗੱਲ ਹੈ। ਅਸੀਂ ਇਹਨਾਂ ਦੀ ਘੋਰ ਨਿੰਦਿਆ ਕਰਦੇ ਹਾਂ। ਇਸੇ ਰੋਸ ਵਜੋਂ ਅੱਜ ਅਸੀਂ ਸਰਦਾਰ ਤਿ੍ਰਪਤ ਸਿੰਘ ਬਾਜਵਾ ਜੀ, ਐਮਐਲਏ ਸਾਹਿਬ ਫਤਿਹਗੜ੍ਹ ਚੂੜੀਆਂ ਦੀ ਰਹਿਨੁਮਾਈ ਦੇ ਵਿੱਚ ਫਤਿਹਗੜ੍ਹ ਚੂੜੀਆਂ ਵਿਖੇ ਕੈਂਡਲ ਮਾਰਚ ਕੀਤਾ ਹੈ ਤੇ ਅਸੀਂ ਭਾਰਤ ਸਰਕਾਰ ਦੇ ਬਿਲਕੁਲ ਨਾਲ ਚਟਾਨ ਵਾਂਗੂ ਖੜੇ ਹਾਂ। ਇਸ ਤੇ ਸਾਰੇ ਇਕੱਠੇ ਹਾਂ ਅਤੇ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਅੱਤਵਾਦੀਆਂ ਦੇ ਖਿਲਾਫ ਪਛਾਣ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਅੱਗੇ ਤੋਂ ਕੋਈ ਅਮਨ ਤੇ ਸ਼ਾਂਤੀ ਤੇ ਅਖੰਡਤਾ ਦੀ ਭਾਰਤ ਨੂੰ ਤੋੜਨ ਦੀ ਜੁਰਤ ਨਾ ਕਰੇ।
ਦੇਖੋ, ਜਿਹੜਾ ਪਹਿਲਗਾਮ 'ਤੇ ਘਟਨਾ ਹੋਈ ਆ, ਜਿਹੜੇ ਨਿਰਦੋਸ਼ ਮਾਰੇ ਗਏ ਨੇ, ਉਹਨਾਂ ਦੇ ਪਰਿਵਾਰਾਂ ਨਾਲ ਪੀੜ ਸਾਂਝੀ ਕਰਦਿਆਂ ਹੋਇਆਂ, ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝੇ ਕਰਦਿਆਂ ਹੋਇਆਂ ਅਸੀਂ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਆ, ਕਿਉਂਕਿ ਬਾਣੀ 'ਚ ਲਿਖਿਆ, ਜੋ ਪੜੋਸੀ ਕੇ ਹੁਆ ਉਹ ਆਪਣੇ ਵੀ ਜਾਨ। ਜੇ ਅੱਜ ਤੇਰੇ ਕਿਸੇ ਗੁਆਂਢੀ ਨਾਲ ਗੱਲ ਹੋਈ ਆ ਤੇ ਖੁਸ਼ ਨਾ ਹੋ, ਕਿਸੇ ਦਿਨ ਤੇਰੇ ਨਾਲ ਵੀ ਹੋ ਸਕਦੀ ਹੈ। ਇਹ ਭਾਣਾ ਕਿਸੇ ਹਿੰਦੁਸਤਾਨੀ ਨਹੀਂ ਵਰਤ ਸਕਦਾ। ਤੇ ਅੱਜ ਸਾਡਾ ਵੇਲਾ ਵਾ ਸਾਰੀਆਂ ਪਾਰਟੀਆਂ ਛੱਡ ਕੇ, ਸਾਰੇ ਧਰਮ ਛੱਡ ਕੇ, ਇੱਕ ਹਿੰਦੁਸਤਾਨੀ ਬਣ ਕੇ ਇਸ ਦੁੱਖ ਦੇ ਵਿੱਚ ਉਹਨਾਂ ਪਰਿਵਾਰਾਂ ਨਾਲ ਖਲੋਈਏ ਤੇ ਮੁਲਕ ਦੀ ਸਰਕਾਰ ਨਾਲ ਖਲੋਈਏ। ਸੈਂਟਰ ਸਰਕਾਰ ਕੀ ਐਕਸ਼ਨ ਲੈਂਦੀ, ਨਹੀਂ ਲੈਂਦੀ, ਉਹਨਾਂ ਦਾ ਕੰਮ ਆ, ਪਰ ਅਸੀਂ ਸਾਰੀਆਂ ਪਾਰਟੀਆਂ ਛੱਡ ਕੇ, ਕੋਈ ਕਾਂਗਰਸੀ ਨਹੀਂ, ਕੋਈ ਅਕਾਲੀ ਨਹੀਂ, ਕੁਛ ਨਹੀਂ, ਅਸੀਂ ਅੱਜ ਇੱਕ ਹਿੰਦੁਸਤਾਨੀ ਹੋਣ ਦੇ ਨਾਤੇ ਇਸ ਐਕਸ਼ਨ, ਜੋ ਐਕਸ਼ਨ ਕਰਕੇ ਉਹਨਾਂ ਨਾਲ ਖਲੋਤੇ ਆ ਤੇ ਇੱਕ ਦੁੱਖ ਸਾਂਝਾ ਕਰਨ ਲਈ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਆ। ਹਾਲਾਤ ਬਣੇ ਨੇ, ਪਰ ਜੰਗ ਲੱਗਣੀ ਨਹੀਂ ਲੱਗਣੀ, ਕੀ ਐਕਸ਼ਨ ਕਰਨਾ, ਸੈਂਟਰ ਸਰਕਾਰ ਦਾ ਕੰਮ ਹੈ। ਅਸੀਂ ਤਾਂ ਦੁੱਖ ਸਾਂਝਾ ਕਰਨ ਲਈ ਇਕੱਠੇ ਹੋਏ ਆ। ਕਿਹੋ ਜਿਹਾ ਐਕਸ਼ਨ ਕਰਨਾ, ਇਹ ਦਿੱਲੀ ਵਾਲਿਆਂ ਦਾ ਫੈਸਲਾ, ਫੌਜਾਂ ਦਾ ਫੈਸਲਾ, ਅਸੀਂ ਉਹਨਾਂ ਦੇ ਨਾਲ।